ਜਿੰਨੇ ਵੀ ਦਰਸ਼ਕ N N R news ਦੇ ਨਾਲ ਜੁੜੇ ਹੋ, ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਅਸੀਂ ਜ਼ਿਲ੍ਹਾ ਲੁਧਿਆਣਾ ਆਪਣੇ ਪਰਜੀਆਂ ਪਰਜੀਆਂ ਬਿਹਾਰੀਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਸਰਕਲ ਪ੍ਰਧਾਨ ਆਮ ਆਦਮੀ ਪਾਰਟੀ ਦੇ ਨਾਲ, ਆਮ ਆਦਮੀ ਪਾਰਟੀ ਦਾ ਜੋ ਸਰਕਲ ਪ੍ਰਧਾਨ ਸੀ, ਉਸ ਦੇ ਨਾਲ ਧੱਕਾ ਹੋਇਆ। ਉਸ ਤੋਂ ਬਾਅਦ ਇੱਧਰ ਸਾਹਮਣੇ ਬਾਈ ਜੀ ਖੜ੍ਹੇ ਆ, ਇਹਨਾਂ ਦਾ ਵੀ ਇੱਕ ਆਰੋਪ ਹੈ ਔਰ ਪਿੰਡ ਦਾ ਮੈਂਬਰ ਪੰਚਾਇਤ ਵੀ ਇੱਥੇ ਮੌਜੂਦ ਹੈ। ਇੱਧਰ ਦੇਖੋਗੇ ਤਾਂ ਕੁਝ ਭੈਣਾਂ ਬੀਬੀਆਂ ਵੀ ਇੱਥੇ ਖੜ੍ਹੀਆਂ ਤੇ ਸਾਰਿਆਂ ਦਾ ਕੀ ਧੱਕਾ ਕੀ ਹੋਇਆ, ਉਸ ਗੱਲਬਾਤ ਬਾਰੇ ਆਪਾਂ ਜਾਣਾਂਗੇ। ਗੁਰਿੰਦਰ ਸਿੰਘ ਗਿੰਦਾ, ਜੋ ਕਿ ਸਰਕਲ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ। ਵੀਰ ਜੀ, ਸਰਕਾਰ ਤੁਹਾਡੀ ਹੈ, ਪਹਿਲਾਂ ਤਾਂ ਜਿੱਦਾਂ ਕਿ ਮੈਂ ਕਹਿ ਰਿਹਾ ਸੀ ਕਿ ਧੱਕਾ ਹੋਇਆ, ਕੀ ਧੱਕਾ ਹੋਇਆ ਤੁਹਾਡੇ ਨਾਲ?
ਹਾਂਜੀ ਹਾਂਜੀ, ਧੱਕਾ ਮੇਰੇ ਨਾਲ ਇਹ ਹੋਇਆ ਸੀ ਜੀ, ਮੈਂ ਆਮ ਪਾਰਟੀ ਦਾ ਪ੍ਰਧਾਨ ਆ ਸਰਕਲ 'ਚ, ਅਤੇ ਮੈਂ ਗਿਆ ਸੀ ਫਿਰੋਜ਼ਪੁਰ ਅਤੇ ਮੇਰੇ ਘਰੇ ਮਾਰੀ ਰੇਟ, ਮੇਰੇ ਘਰੋਂ ਕੁਛ ਨਿਕਲਿਆ। ਇਹਨਾਂ ਨੇ ਕੀ ਕਹਿੰਦੇ ਬਦ ਪਾਰਟੀ ਨੂੰ ਬਦਨਾਮ ਕਰਨ ਵਾਸਤੇ ਘਰੇ ਰੇਟ ਮਾਰ ਕੇ ਉਸ ਤੋਂ ਬਾਅਦ ਕੁਛ ਨਿਕਲਿਆ, ਜਾ ਗੱਡੀਆਂ ਵਾਪਸ ਲਿਜਾ ਕੇ ਸਿੱਧਵਾਂ ਬੇਟ ਤੋਂ ਦਾਰੂ ਲਾਹਣ ਲਿਆ ਕੇ ਮੇਰੇ ਘਰੇ ਪਾ ਕੇ ਅਤੇ ਇਹਨਾਂ ਨੇ ਮੇਰੇ 'ਤੇ ਪਰਚਾ ਦਰਜ ਕਰਤਾ।
ਕੋਈ ਪ੍ਰੂਫ ਹੈਗਾ ਤੁਹਾਡੇ ਕੋਲ ਕਿ ਉਹਨਾਂ ਨੇ ਧੱਕਾ ਕੀਤਾ?
ਹਾਂਜੀ, ਫੋਟੋਆਂ ਹੈਗੀਆਂ ਜੀ ਮੇਰੇ ਕੋਲੇ ਸੀ ਸੀ ਟੈ ਕੈਮਰੇ ਦੀਆਂ, ਅਤੇ ਗਵਾਂਢੀਆਂ ਦੇ ਘਰੇ ਕੈਮਰਾ ਲੱਗਿਆ, ਉਹਨਾਂ ਦੇ ਘਰੇ ਗੋਲਡੀ ਆਇਆ ਸੀ, ਧਮਕੀ ਦੇ ਕੇ ਡੀ ਵੀ ਆਰ ਲਾ ਲਿਆ, ਲਾ ਕੇ ਅਤੇ ਸਾਰੀਆਂ ਡਿਲੀਟ ਵੀਡੀਓ ਕਰਤੀਆਂ ਇਹਨਾਂ ਨੇ।
ਫੋਟੋਆਂ ਹੈਗੀਆਂ।
ਠੀਕ ਆ, ਮੈਂ ਰੋਕਿਆ ਸੀਗਾ, ਉਲਟਾ ਮੈਨੂੰ ਧਮਕੀਆਂ ਦੇ ਨਾਲ ਚੱਕ ਕੇ ਐਂ ਕਰ ਦੂੰ, ਉਹ ਕਰ ਦੂੰਗਾ, ਕਾਫੀ ਕੁਛ ਬੋਲਿਆ ਵਾ। ਅਤੇ ਮੇਰੇ
ਇਹ ਗੋਲਡੀ ਵੀਰ ਜੀ ਕੌਣ ਆ? ਕੋਈ ਮੁਲਾਜ਼ਮ ਹੈ ਕਿ ਕੌਣ ਹੈ ਜੀ?
ਇੱਕ ਮੁਲਾਜ਼ਮ ਸੀ ਸਟਾਫ ਹੈ ਜੀ, ਸਿਵਲ ਵਰਦੀ 'ਚ ਮੇਰੇ ਘਰੇ ਆਇਆ ਹੈ।
ਉਹਦਾ ਉਹਦਾ ਕੋਈ ਫੋਟੋ ਸੀਸੀਟੀਵੀ ਤੁਹਾਡੇ ਕੋਲ ਹੈਗਾ ਕੁਛ?
ਹਾਂਜੀ, ਹੈਗੀਆਂ ਫੋਟੋਆਂ ਮੇਰੇ ਕੋਲ ਸੀ ਸੀ ਕੈਮਰੇ ਦੀ ਸਾਰੀ ਦੀਆਂ, ਮੇਰੇ ਕੋਲ ਫੋਟੋਆਂ ਵੀ ਹੈਗੀਆਂ ਵਾ।
ਠੀਕ ਹੈ।
ਅਤੇ ਪਹਿਲਾਂ ਹੀ ਮੇਰੇ 'ਤੇ ਬਹੁਤ ਖਬਰਾਂ ਲੱਗੀਆਂ ਵਾ, ਮੈਂ ਗਲਤ ਨਹੀਂ ਆ। ਇਹ ਮੇਰੀ ਪਾਰਟੀ ਬਦਨਾਮ ਕਰਨ ਵਾਸਤੇ, ਮੈਨੂੰ ਕਰਨ ਵਾਸਤੇ ਮੇਰੇ 'ਤੇ ਇਹਨਾਂ ਆ ਕੁਛ ਬਹੁਤ ਕੁਛ ਕੀਤਾ।
ਖਬਰਾਂ ਤੁਸੀਂ ਕਹਿ ਰਹੇ ਹੋ, ਚੱਲ ਸਾਡਾ ਸਾਰਾ ਭਾਈਚਾਰਾ, ਤੇ ਖਬਰਾਂ ਦੇ ਵਿੱਚ ਕੀ ਲਿਖਿਆ ਹੋਇਆ?
ਹਾਂਜੀ, ਖਬਰਾਂ 'ਚ ਇਹੀ ਲਿਖਿਆ ਵੀ ਇਹ ਬਲੈਕ ਦਾ ਕੰਮ ਕਰਦਾ ਵਾ, ਵੀ ਇਹ ਨਜਾਇਜ਼ ਬਦਨਾਮ ਪਾਰਟੀ ਨੂੰ ਕਰਨਾ ਵਾ ਗੁਰਿੰਦਰ ਨੂੰ। ਮੇਰੇ ਪਿੰਡ ਦੇ ਜਿੰਨੇ ਹੀ ਆ ਪੰਚਾਇਤ ਮੈਂਬਰ ਸਾਰੇ ਖੜ੍ਹੇ ਆ, ਅਤੇ ਇਹ ਮੁੰਡੇ ਨੂੰ ਭੇਜਿਆ ਸੀਗਾ। ਮੈਂ ਕਿਹਾ ਤੁਸੀਂ ਬਿਲਕੁਲ ਨਹੀਂ,
ਤੁਸੀਂ ਬਾਈ ਜੀ ਕੋਈ ਇੱਦਾਂ ਦਾ ਕੰਮ ਕਰਦੇ ਹੋ? ਇੱਦਾਂ ਤਾਂ ਨਹੀਂ ਕਿਤੇ ਤੁਹਾਡੀ ਸਰਕਾਰ ਤੁਹਾਡੀ ਤੇ ਸੋਚਦੇ ਹੋਗੇ, ਸੋਚ ਕੇ ਕੀਤਾ ਕਿ ਮਾੜਾ ਮੋਟਾ ਕਰ ਲੈਂਦੇ ਇੱਦਾਂ ਤਾਂ ਕੋਈ ਚੱਕਰ ਨਹੀਂ?
ਨਹੀਂ ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ, ਇੱਦਾਂ ਦੀ ਗੱਲ ਕੋਈ ਨਹੀਂ ਹੈਗੀ ਆ। ਬਸ ਉਸ ਦਿਨ ਆਏ ਸੀ ਸਾਡੇ ਪਿੰਡ, ਮੇਰੇ ਘਰੇ ਕਾਫੀ ਤਲਾਸ਼ੀ ਤਲੂਸ਼ੀ ਕੀਤੀ ਹੈ, ਮੇਰੇ ਘਰ ਕੁਛ ਨਹੀਂ ਨਿਕਲਿਆ।
ਹਾਂਜੀ,
ਮੈਂ ਆ ਕੇ ਟਰੈਕਟਰ ਲੈ ਕੇ ਆਇਆ ਸੀਗਾ, ਮੈਂ ਲਾਇਆ, ਮੈਂ ਕਿਹਾ ਤੁਸੀਂ ਮੇਰੇ ਘਰੇ ਵੜੇ ਹੋ, ਤੁਸੀਂ ਕੋਈ ਪੰਚਾਇਤ ਮੈਂਬਰ ਪਿੰਡ ਦਾ ਕੋਈ ਸਰਪੰਚ ਲੈ ਕੇ ਆਏ ਹੋ? ਇਹ ਨਹੀਂ ਲੈ ਕੇ ਆਏ। ਠੀਕ ਆ, ਮੈਂ ਇਹਨੂੰ ਬੋਲਿਆ ਵਾਂ, ਮੈਂ ਕਿਹਾ ਮੇਰੇ ਘਰੇ ਵੜਨ ਤੋਂ ਪਹਿਲਾਂ, ਮੇਰੇ ਪਿੰਡ ਦੇ ਵਿੱਚ ਵੜਨ ਤੋਂ ਪਹਿਲਾਂ ਤੁਸੀਂ ਮੇਨ ਬੰਦਾ ਲੈ ਕੇ ਆਓ, ਪਿੰਡ ਦੇ ਵਿੱਚ ਤਲਾਸ਼ੀ ਕਰੋ।
ਠੀਕ ਹੈ।
ਠੀਕ ਆ, ਉਸ ਤੋਂ ਬਾਅਦ ਮੇਰੇ ਨਾਲ ਖਾਰ ਖਾਂਦਾ, ਮੇਰੇ ਨਾਲ ਇਹਨਾਂ ਆਹ ਕੰਮ ਕਰਤਾ, ਬਦਨਾਮ ਕਰਤਾ ਮੈਨੂੰ।
ਤੇ ਬਾਈ ਇੱਕ ਹੋਰ ਇਹ ਵੀ ਤੁਸੀਂ ਦੱਸ ਰਹੇ ਕਿ ਇਹ ਵੀ ਅਖਬਾਰਾਂ 'ਚ ਲੱਗ ਗਿਆ ਕਿ ਮੌਕੇ 'ਤੇ ਗ੍ਰਿਫਤਾਰ ਕੀਤਾ ਗਿਆ, ਤੁਸੀਂ ਕਹਿ ਰਹੇ ਹੋ ਕਿ ਮੈਂ ਉੱਧਰ ਗਿਆ ਹੋਇਆ ਸੀ ਕੁਛ।
ਮੈਂ ਜੀ ਫਿਰੋਜ਼ਪੁਰ ਸਾਡਾ ਦਿੱਤ ਹੋ ਗਈ ਸੀ, ਮਰਗ ਦੇ ਭੋਗ 'ਤੇ ਗਿਆ ਸੀ ਮੈਂ ਫਿਰੋਜ਼ਪੁਰ, ਅਲੀਕੇ ਗਿਆ ਸੀ, ਅਤੇ ਇਹਨਾਂ ਨੇ ਮੈਨੂੰ ਕਹਿ ਤਾ ਵੀ ਮੌਕੇ ਤੇ ਗ੍ਰਿਫਤਾਰ ਕੀਤਾ, ਆਹ ਕੁਛ ਕੱਢਿਆ ਨਾ ਕੁਛ ਨਹੀਂ। ਸਰਪੰਚ ਮੇਰੇ ਨਾਲ ਮੌਜੂਦ ਆ, ਸਰਪੰਚ ਘਰੇ ਸੀ ਮੇਰੇ ਇੱਥੇ। ਸਰਪੰਚ ਖੁਦ ਕਹਿੰਦਾ ਬਈ ਤੁਸੀਂ ਕਾਹਤੋਂ ਗਲਤ ਕੰਮ ਮੇਰੇ ਨਾਲ ਕਰੀ ਜਾਂਦੇ ਹੋ? ਕਹਿੰਦਾ ਉਹ ਦਿਨ ਸਾਨੂੰ ਗਲਤ ਬੋਲਿਆ, ਅਸੀਂ ਇਹਦੇ ਘਰੇ ਰੇਟ ਮਾਰੀ ਆ। ਮੈਂ ਕਿਹਾ ਜੇ ਮੇਰੇ ਘਰੇ ਰੇਟ ਮਾਰੀ, ਕੁਛ ਕੱਢੋ ਤਾਂ ਸਹੀ। ਫਿਰ ਇਹਨਾਂ ਨੇ ਲਾਹਣ ਕੋਲੋਂ ਲਿਆ ਕੇ ਮੇਰੇ ਤੇ ਲਾਹਣ ਪਾਈ ਆ ਤੇ ਦਾਰੂ ਪਾਈ ਆ ਸੌ ਬੋਤਲ।
ਦੂ- ਦੂਜੇ ਪਾਸੇ ਦੇਖੋ ਜੀ, ਤੁਸੀਂ ਕਹਿ ਰਹੇ ਹੋ ਕਿ ਧੱਕਾ ਤੁਹਾਡੇ ਨਾਲ ਹੋਇਆ, ਤੁਹਾਨੂੰ ਪ੍ਰੈਸ ਦਾ ਸਹਾਰਾ ਲੈਣਾ ਪਿਆ। ਜੇਕਰ ਆਪਾਂ ਤੁਹਾਡੇ ਹਲਕੇ ਦੇ ਵਿਧਾਇਕ ਨਾਲ ਗੱਲ ਕਰੀਏ ਤਾਂ ਤੁਹਾਡੀ ਕੋਈ ਗੱਲਬਾਤ ਹੋਈ ਉਹਨਾਂ ਨਾਲ ਹੁਣ ਤੱਕ?
ਹਾਂ, ਹੋਈ ਸੀਗੀ ਮੇਰੀ ਆਪਣੇ ਸਰਪੰਚ ਨਾਲ ਗੱਲ ਹੋਈ ਸੀ, ਕੰਨੀਆ ਸੈਣੀ ਤੋਂ ਸਰਪੰਚ ਨਾਲ ਗੱਲ ਹੋਈ ਸੀ। ਆਪਣਾ ਮੈਂਬਰ ਪੰਚਾਇਤ ਮੇਰੇ ਕੋਲ ਹੀ ਖੜਾ, ਜੋ ਬਿਆਨ ਆ ਮੇਰਾ ਸਰਪੰਚ ਮੈਂਬਰ ਪੰਚਾਇਤ ਇਹ ਵੀ ਦੇਊਗਾ।
ਹਾਂ ਹਾਂ ਬਈ, ਤੁਹਾਡੀ ਗੱਲ ਹੋਈ ਸੀ ਐਮਐਲਏ ਸਾਹਿਬ ਨਾਲ ਕਿ ਤੁਹਾਡੀ ਹੋਈ ਸੀਗੀ?
ਇਹ ਭਾਈ ਗੱਲ ਭਾਈ ਨਾਲ ਹੋਈ ਤੇ ਮੇਰੇ ਨਾਲ ਵੀ ਹੋਈ ਸੀ ਗੱਲ।
ਐਮਐਲਏ ਸਾਹਿਬ ਨਾਲ ਗੱਲ ਹੋਈ ਸੀ?
ਹੋਈ ਸੀ।
ਨੇੜੇ ਕਰ ਲੈ।
ਤੇ ਦੂਸਰੇ ਨੰਬਰ ਤੇ ਗੱਲ ਕੀ, ਉਹਨਾਂ ਨੇ ਅੰਦਰੋਂ ਜਾਣੀ ਕਿ ਘੱਟੋ ਵੀ ਘੱਟ ਜਿਹੜੇ ਸਤਾਰਾਂ ਅਠਾਰਾਂ ਬੰਦੇ ਸੀਗੇ ਟੋਟਲ, ਸਤਾਰਾਂ ਅਠਾਰਾਂ ਬੰਦੇ ਸੀਗੇ ਜਿਹੜੇ ਆ ਕੇ ਅੰਦਰ ਗੇਟ ਲਾ ਲਿਆ। ਮੈਨੂੰ ਕਾਲ ਗਈ, ਮੈਂ ਕਾਲ ਤੇ ਵਾਪਸ ਆਇਆ, ਅੰਦਰ ਲੌਕ ਕੀਤਾ ਸੀਗਾ। ਫਿਰ ਇਹ ਅੱਜ ਟੋਟਲ ਦਸ ਗਿਆਰਾਂ ਤੇ ਬਾਰਾਂ ਦੇ ਵਿੱਚ ਵਿੱਚ ਆਏ, ਸ਼ਾਮ ਨੂੰ ਸਾਢੇ ਛੇ ਸੱਤ ਵਜੇ ਗਏ ਇੱਥੋਂ। ਤੇ
ਠੀਕ ਬਾਈ, ਇੱਕ ਹੋਰ ਅ, ਮੈਂ ਚਰਚਾ ਚਰਚਾਵਾਂ ਇਹ ਚੱਲ ਰਹੇ ਸੀ, ਕਹਿੰਦੇ ਕਿ ਇੱਥੇ ਉਹਨਾਂ ਨੇ ਕੋਈ ਮ, ਕੁੱਕੜ ਵਗੈਰਾ ਮੀਟ ਬਣਾ ਕੇ ਵੀ ਤੁਹਾਡੇ ਘਰ 'ਚ ਹੀ ਖਾਧਾ।
ਨਹੀਂ ਵੀਰੇ, ਇੱਥੇ ਬਣਾ ਕੇ, ਖੁਦ ਬਣਾ ਕੇ, ਆਹੀ ਸਾਹਮਣੇ ਕਿਚਨ ਖੜਿਆ, ਕਿਚਨ ਦੇ ਸਿਰਫ ਦੋ ਗੁੜੀਆਂ ਸੀ ਛੋਟੀਆਂ ਸੀਗੀਆਂ।
ਘਰ ਦੇ ਵਿੱਚ ਕੌਣ ਸੀ ਉਦੋਂ? ਕੋਈ ਮੌਜੂਦ? ਠੀਕ ਹੈ।
ਇੱਕ ਚੌਦਾਂ ਪੰਦਰਾਂ ਸਾਲ ਦੀ ਹੈ, ਇੱਕ ਗਿਆਰਾਂ ਬਾਰਾਂ ਸਾਲ ਦੀ ਆ। ਠੀਕ ਹੈ। ਉਹਨਾਂ ਦੇ ਕੋਲੇ ਧਮਕੀਆਂ ਦਿੰਦੇ, ਉਹਨਾਂ ਦੇ ਗਲ ਪੈਂਦੇ ਸੀ, ਉਹਨਾਂ ਦੇ ਚਪੇੜਾ ਚਪੂੜਾ ਮਾਰੀਆਂ ਉਹਨਾਂ ਦੇ। ਕਹਿੰਦੇ ਜੇ ਬੋਲੋਗੇ ਚੱਕ ਕੇ ਲੈ ਜਾਓ। ਚਾਬੀਆਂ ਮੰਗਦੇ ਸੀ ਹੋਰ ਕਮਰਿਆਂ ਦੀਆਂ, ਤੇ ਜਦੋਂ ਲੋਕ ਫਿਰੋਜ਼ਪੁਰ ਭੱਜ ਗਏ ਹੋਏ ਸੀਗੇ ਤੇ ਇਹ ਦੋ ਆਏ, ਚਾਬੀਆਂ ਮੰਗਦੇ ਸੀ, ਧਮਕੀ ਦੇ ਵਿੱਚ ਚਪੇੜ, ਛੋਟੀ ਗੁੜੀਆ ਖੜੀ ਆ ਤੇ ਚਪੇੜਾ ਚਪੂੜਾ ਮਾਰਦਾ ਸੀ ਆਹ ਗੁੜੀਆ, ਤੇ ਇੱਕ ਗੁੜੀਆ ਸਕੂਲ ਗਈ ਹੋਈ ਆ। ਤੇ ਇਹਨਾਂ ਨੂੰ ਚਪੇੜਾ ਚਪੂੜਾ ਮਾਰੀਆਂ ਤੇ ਇਹਨਾਂ ਨੂੰ ਚਾਬੀਆਂ ਖੋਹਦੇ ਸੀ, ਕਹਿੰਦੇ ਚੱਕ ਨੂੰ ਗੱਡੀ 'ਚ ਮਾਰਾਂਗੇ, ਲੈ ਜਾਂਗੇ।
ਇੱਕ ਮਿੰਟ ਜੀ, ਅ, ਬੇਟਾ ਕੀ ਕੀ ਹੋਇਆ ਕੀ ਸੀ ਉਸ ਦਿਨ?
ਜੀ ਅੰਕਲ ਜੀ, ਉਹ ਮੈਂ ਪੜ੍ਹਦੀ ਸੀਗੀ, ਉਹਨਾਂ ਨੇ ਮੇਰੇ ਥੱਪੜ ਮਾਰਿਆ, ਕਹਿੰਦੇ ਚਾਬੀ ਦਿਓ।
ਚਾਬੀ ਫਿਰ ਤੁਸੀਂ ਦੇਤੀ ਡਰ ਦੇ ਮਾਰੇ?
ਜੀ ਨਹੀਂ, ਉਹਨਾਂ ਨੇ ਫਿਰ ਮੈਨੂੰ ਘੇਰਿਆ ਸੀ, ਘਰ ਦੀ ਤਲਾਸ਼ੀ ਲਈ ਸੀ, ਫਿਰ ਉਹਨਾਂ ਨੂੰ ਚਾਬੀ ਲੱਭ ਗਈ, ਫਿਰ ਮੈਨੂੰ ਧਮਕੀਆਂ ਦਿੱਤੀਆਂ, ਫਿਰ ਜੰਦਾ ਫਿਰ ਜੰਦਾ ਉਹਨਾਂ ਨੇ ਖੋਲ ਕੇ ਫਿਰ ਮੈਨੂੰ ਬੋਲੇ ਸੀ।
ਇਹ ਧਮਕੀ ਦਿੱਤੀ ਕਿਸ ਨੇ, ਕੁਛ ਨਾਮ ਪਤਾ ਉਹਨਾਂ ਦਾ?
ਜੀ, ਉਹ- ਉਹ ਇੱਕ ਬਲਵਿੰਦਰ ਦਾ ਨਾਮ ਦਾ ਸੀਗਾ।
ਗੋਲਡੀ ਸੀਗਾ।
ਅੱਛਾ ਜੀ, ਉਹ ਬਲਵਿੰਦਰ ਸਿੰਘ ਜਾਂ ਕੋਈ ਜੋ ਵੀ ਅ, ਬਾਈ ਜੀ ਕਹਿ ਰਹੇ ਆ। ਤਾਂ ਦੂਜੀ ਗੱਲ ਹੋਰ ਆ ਕਿ ਹੋ ਕਈ ਵਾਰ ਕੀ ਹੁੰਦਾ ਕਿ ਪਰਿਵਾਰਕ ਮੈਂਬਰ ਝੂਠ ਬੋਲ ਲੈਂਦੇ ਆ। ਤੁਹਾਡੇ ਘਰ ਦੇ ਵਿੱਚ ਕੁਛ ਲਾਣ, ਕੁਛ ਸ਼ਰਾਬ ਫੜੀ ਗਈ ਸੀ? ਕੁਛ ਨਹੀਂ ਸੀ ਉਦੋਂ?
ਜੀ ਨਹੀਂ।
ਕੁਝ ਨਹੀਂ ਸੀਗਾ?
ਜੀ, ਉਹਨਾਂ ਨੇ ਸਿੱਧੂਆਂ ਚ ਲਿਆਂਦੀ ਸੀ।
ਸਿੱਧੋਂ ਚ ਲਿਆਂਦੀ ਸੀ, ਤੁਹਾਨੂੰ ਵੀ ਪਤਾ ਹੈ? ਸਿਖਾਇਆ ਤਾਂ ਨਹੀਂ ਕਿਸੇ?
ਜੀ ਨਹੀਂ।
ਹੋਰ ਕੀ ਧਮਕੀ ਕੀ ਦਿੰਦੇ ਸੀ ਉਹ?
ਜੀ ਮੈਨੂੰ ਕਹਿੰਦੇ ਚਾਬੀ ਦੇ ਦੇ, ਮੇਰੇ ਕੋਲ ਹੈ ਨਹੀਂ ਸੀਗੀ, ਉਹ ਦੂਸਰੇ ਘਰ ਦੀ ਮੰਗਦੇ ਸੀਗੇ ਚਾਬੀ ਜੀ। ਫਿਰ ਉਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ, ਟੁੱਟਿਆ ਹੈ ਨਹੀਂ।
ਤੇ ਥੱਪੜ ਵੀ ਮਾਰੇ?
ਜੀ ਹਾਂਜੀ।
ਤਾਂ ਪੁਲਿਸ ਅਧਿਕਾਰੀਆਂ ਤੇ ਵੱਡੇ ਇਲਜ਼ਾਮ ਲੱਗੇ। ਹਾਂਜੀ।
ਇੱਕ ਸਰ ਹੋਰ, ਜਿਹਨੇ ਦਸ ਵਜੇ ਗਿਆਰਾਂ ਦੇ ਬਾਰਾਂ ਦੇ ਵਿੱਚ ਵਿੱਚ ਆ ਗਏ, ਦੁਪਹਿਰੇ ਦੋ ਤਿੰਨ ਵਜੇ ਆ ਕੇ ਇਹਨਾਂ ਨੇ ਜਦੋਂ ਮੈਂ ਗੇਟ ਖੋਲ੍ਹਿਆ ਕਿ ਉਹਨਾਂ ਲੋਕ ਬੰਦ ਕੀਤਾ ਸੀ, ਮੈਂ ਧਮਕੀ ਦੇ ਦੇ ਕੇ ਖੋਲ੍ਹਿਆ ਖੋਲ੍ਹਿਆ ਇਹਨਾਂ ਨੇ ਆ ਕੇ ਚਿਕਨ ਬਣਾਇਆ ਹੋਇਆ ਸੀਗਾ, ਰੋਟੀ ਖਾ ਰਹੇ ਸੀ, ਏਸੀ ਦੇ ਬੈਠੇ ਸੀ ਸਾਰੇ।
ਤੁਸੀਂ ਬਾਈ ਜੀ ਮੌਕੇ ਤੇ ਪੰਜ, ਤੁਸੀਂ ਕਿਹਾ ਨਹੀਂ ਬਾਈ ਜੀ ਇਹ ਕੀ ਕਰ ਰਹੇ ਹੋ ਤੁਸੀਂ?
ਬੋਲਿਆ, ਫਿਰ ਉਸ ਤੋਂ ਬਾਅਦ ਤੂੰ ਹੈ ਕੌਣ? ਮੈਂ ਕਿਹਾ ਮੈਂ ਰਾਜਦੀਪ ਹਾਂ। ਫਿਰ ਉਹਦੇ ਹੈ ਕਿੱਦਾਂ ਕੌਣ? ਮੈਂ ਕਿਹਾ ਮੈਂ ਮੈਂਬਰ ਹਾਂ ਮੌਕੇ ਦਾ।
ਕਹਿੰਦੇ ਤਾਂ ਭੰਗ ਹੋ ਗਈ, ਕਹਿੰਦੇ ਭੰਗ ਹੋ ਗਈ। ਮੈਂ ਕਿਹਾ ਸਰਪੰਚ ਕਾਹਦੇ ਵਾਸਤੇ ਬੈਠੇ ਆ? ਮੈਂ ਬਾਹਰ ਕੱਢੋ, ਮੈਂ ਬਾਹਰ ਕੱਢੋ, ਤੁਸੀਂ ਚੱਲੋ। ਮੈਂ ਕਿਹਾ ਯਾਰ ਤੂੰ ਤੇ ਮੈਂ ਹੋ ਗਈ ਆਫੀ ਕੋਈ। ਫਿਰ ਇਹਦਾ ਭਾਜੀ ਜਿਹੜਾ ਆਏ ਸੀਗਾ ਮੁੰਡਾ, ਇਹਦਾ ਮ- ਹਮਜੀਤ ਸਿੰਘ ਆਏ ਸੀ, ਇੱਕ ਹੋਰ ਮੁੰਡਾ ਆਇਆ ਸੀ ਨਾਲ, ਇਹਦਾ ਮੋਬਾਈਲ ਖੋਲਿਆ, ਉਹਦਾ I card ਵੀ ਖੋਲਿਆ ਤੇ ਕਾਫੀ ਤੂੰ ਤੁਮੇ ਹੋ ਗਈ, ਜਾਮੀ ਬਹਿਸਬਾਜ਼ੀ ਹੋ ਗਈ। ਫਿਰ ਇਹਨਾਂ ਨੇ ਮੈਨੂੰ ਬਾਹਰ ਕੱਢ ਥੱਪਾ
ਆ ਮੁੰਡੇ ਦੇ ਥੱਪੜ ਮਾਰਿਆ ਇਹਦੇ ਇਹ
ਤੇ ਇੱਕ ਭਾਈ ਸੀਸੀਟੀਵੀ ਕੈਮਰੇ ਕਰੇ ਵਿੱਚੋਂ ਡਿਲੀਟ ਕਰਕੇ ਗਏ ਆ, ਉਹ ਕਿਹਨਾਂ ਦੇ ਘਰ 'ਚ ਲੱਗਿਆ ਹੋਇਆ ਸੀਗਾ?
ਇਹ ਮੁੰਡੇ ਦੇ ਥੱਪ
ਉਹ ਪੂਰਨ ਸਿੰਘ ਦੇ ਜੀ ਘਰ ਲੱਗਿਆ ਸੀਗਾ।
ਉਹਨਾਂ ਦਾ ਕੋਈ ਮੌਕਾ ਤੇ ਇੱਥੇ ਮੌਜੂਦ ਹੈ ਹੁਣ?
ਹਾਂਜੀ ਹੈਗਾ ਮੰਜੂ ਜੀ, ਪੂਰਨ ਸਿੰਘ ਜੀ ਆਖੜ ਮੁੰਡਾ
ਕੌਣ ਹੈ ਇਹ? ਇਹ ਹੈ ਜੀ। ਹਾਂ, ਆਜੋ ਬਾਈ ਜੀ। ਬਾਈ ਜੀ, ਤੁਹਾਡੇ ਘਰ 'ਚ ਕੈਮਰੇ ਲੱਗੇ ਹੋਏ ਆ, ਰਿਕਾਰਡਿੰਗ ਵਗੈਰਾ ਸਾਰੀ ਹੁੰਦੀ ਹੈ?
ਹਾਂਜੀ, ਮੇਰੇ ਘਰੇ ਕੈਮਰੇ ਲੱਗੇ ਹੋਏ ਆ, ਸਾਰੀ ਰਿਕਾਰਡਿੰਗ ਹੁੰਦੀ ਆ ਜੀ। ਉਦੋਂ ਡੀ ਵੀ ਆਰ ਮੇਰਾ ਲਾਹ ਕੇ ਲਿਜਾਂਦੇ ਸੀਗੇ, ਮੈਂ ਲਾਉਣ ਨਹੀਂ ਦਿੱਤਾ।
ਇਹ ਕੌਣ ਸੀਗਾ ਜੋ ਲਾਹ ਕੇ ਲੈ ਕੇ ਜਾਂਦਾ ਸੀ?
ਇਹ ਗੋਲਡੀ ਹੈ ਜੀ।
ਇਹ ਗੋਲਡੀ ਕਿੱਥੋਂ ਦਾ, ਕੀ ਅਹ, ਕਿਸ ਮਹਿਕਮੇ ਚ ਹੈ ਜੀ?
ਇਹ ਪਿੰਡ ਇਹ ਪੁਲਿਸ 'ਚ ਹੈਗਾ, ਸੀ ਆਈ ਲੱਗਿਆ ਆ, ਪਿੰਡ ਇਹਦਾ ਹੈਗਾ ਸਫੀਪੁਰਾ।
ਸਫੀਪੁਰਾ ਪਿੰਡ। ਤੇ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਕਿ ਤੁਸੀਂ ਮੇਰਾ ਆਪਣਾ ਮੇਰੇ ਮ- ਮੇਰੇ ਕੈਮਰੇ ਆ, ਤੁਸੀਂ ਕੌਣ ਹੁੰਦੇ ਹੋ ਡਿਲੀਟ ਕਰਨ ਵਾਲੇ?
ਮੈਂ ਕਿਹਾ ਜੀ ਮੈਂ ਕਿਹਾ ਜੀ ਮੈਂ ਕੈਮਰੇ ਨਾ ਲਾਉਣ ਦੇਣੇ, ਮੈਂ ਲੀਡ ਮਾਰ ਦੇਣੇ ਆ। ਉਹ ਸਵੇਰ ਨੂੰ ਮੈਂ ਜਲੰਧਰ ਚਲਾ ਗਿਆ, ਮੇਰੇ ਘਰੇ ਆ ਕੇ ਗੁੜੀਆ ਮੇਰੇ ਘਰ ਵਾਲੀ ਘਰੇ ਸੀਗੀ, ਕਹਿੰਦੇ ਡੀ ਵੀ ਆਰ ਲਾਹ ਕੇ ਲੈ ਜਾਣਾ। ਫਿਰ ਮੇਰੇ ਫੋਨ 'ਤੇ ਗੱਲ ਕਰਾਈ, ਮੈਂ ਕਿਹਾ ਮੈਂ ਡੀ ਵੀ ਆਰ ਲਾਉਣ ਨਹੀਂ ਦੇਣਾ। ਕਹਿੰਦੇ ਡੀਡ ਮਾਰਨੀ। ਮੈਂ ਕਿਹਾ ਇੱਥੇ ਮਾਰਨੀ ਮਾਰ ਸਕਦੇ ਨੇ, ਮੇਰੇ ਕੋਲ ਪਾਸਪੋਰਟ ਹੈ ਨਹੀਂ ਸੀਗਾ। ਉਹਨੇ ਡੀ ਵੀ ਆਰ ਲਾਹ ਕੇ ਪਾਸਪੋਰਟ ਆਪੇ ਕੱਢ ਕੇ ਸਾਰੀ ਡੀਡ ਮਾਰ ਕੇ ਚਲੇ ਗਏ ਆ।
ਨਾਲੇ ਨਾਲੇ ਗੁੜੀਆਂ
ਆਪਦੇ ਨੰਬਰ ਅਟੈਚ ਕਰਾ ਕੇ ਲੈ ਗਏ।
ਆਪ ਦੇ ਨੰਬਰ ਤੇ ਅਟੈਚ ਕਰਕੇ ਲੈ ਗਏ।
ਆਪਦੇ ਫੋਨ 'ਤੇ ਆਪਦੇ ਫੋਨ 'ਤੇ ਅਟੈਚ ਕਰਕੇ ਲੈ ਗਏ।
ਹੁਣ ਤੁਹਾਡੇ ਮੋਬਾਈਲ ਤੇ ਕੈਮਰੇ ਚੱਲਦੇ ਆ,
ਨਹੀਂ, ਮੇਰੇ ਮੁੰਡੇ ਵਾਲੇ ਮੋਬਾਈਲ ਦੇ ਵਿੱਚ ਕੈਮਰੇ ਚੱਲਦੇ ਆ।
ਤੇ ਤੁਸੀਂ ਕਹਿੰਦੇ ਕਿ ਉਹਨਾਂ ਦੇ ਮੋਬਾਈਲ ਤੇ ਵੀ ਚੱਲਦੇ ਆ,
ਲੋਕ ਆਪ
ਹਾਂ।
ਤੇ ਫਿਰ ਤਾਂ ਦੋ ਪਾਸੇ ਬਾਈ ਜੀ ਹੋ ਗਏ ਕੈਮਰੇ ਚੱਲਦੇ।
ਹਾਂਜੀ ਇਹਨਾਂ ਨੇ ਕੀਤਾ ਲੌਕ ਕਰਕੇ, ਇਹਨਾਂ ਦੇ ਇਹਨਾਂ ਦਾ ਲੌਕ ਨਹੀਂ ਖੁੱਲਦਾ, ਲੌਕ ਕਰਕੇ ਅਟੈਚ ਆਦੇ ਫੋਨ ਤੇ ਕਰਕੇ ਇਹਦੇ ਫੋਨ ਤੋਂ ਬਿਲਕੁਲ ਕੈਮਰੇ ਬੰਦ ਕਰਤੇ, ਬੰਦ ਕਰਤੇ।
ਉਹ ਬੰਦ ਕਰਤੇ ਆ। ਤੇ ਇਹ ਤੋਂ ਬਾਅਦ ਹੋਰ ਕਿਸ ਨੇ ਵੀ ਥੱਪੜ ਮਾਰਿਆ ਸੀ? ਕਿਹਨੇ ਮਾਰਿਆ ਸੀ ਇਹ ਬਾਈ ਜੀ ਥੱਪੜ ਕਿਹਨੇ ਮਾਰਿਆ ਸੀਗਾ?
ਇਹ ਇਹ ਇਹਦੇ ਮਾਰਿਆ ਸੀ ਮੁੰਡੇ ਦੇ ਗੋਲਡੀ,
ਪੁਲਿਸ ਵਾਲਾ ਸੀਗਾ ਗੋਲਡੀ ਜੀ।
ਗੋਲਡੀ। ਕੀ ਤੂੰ ਥੱਪੜ ਤੁਹਾਡੇ ਮਾਰਿਆ ਕਿਉਂ ਸੀ? ਕੀ ਕਰ ਤੁਹਾਡਾ ਘਰ ਇੱਥੇ ਨੇੜੇ ਆ ਕਿ ਦੂਰ ਕਿੱਦਾਂ ਲੱਗ ਗਿਆ?
ਨਹੀਂ, ਲੱਗ ਗਈ ਆ ਜੀ।
ਥੱਪੜ ਕਿਉਂ ਮਾਰਿਆ?
ਮੈਨੂੰ ਮਾਮੇ ਨੇ ਫੋਨ ਲਾਇਆ ਸੀ ਅਤੇ ਮੈਂ ਘਰੇ ਆਇਆ ਸੀਗਾ ਜੀ, ਪੱਤਰਕਾਰ ਦੇ ਨਾਲ ਹੀ ਆਇਆ ਸੀਗਾ ਮੈਂ ਅਤੇ ਅਸੀਂ ਹਾਂਜੀ ਦੋਨੇ ਆਏ ਸੀਗੇ ਅਤੇ ਮੇਰਾ ਤਾਂ ਇੱਕ ਤਾਂ ਉਹਦਾ ਫੋਨ ਖੋਹ ਲਿਆ।
ਅੱਛਾ, ਮੈਂ ਕੈਮਰਾਮੈਨ ਦੇ ਨਾਲ ਆਇਆ ਸੀ।
ਮੈਂ ਜਦੋਂ ਗਿਆ ਇੱਥੇ ਨੇੜੇ ਆਇਆ ਅਤੇ ਮੈਂ ਵੀ ਅੰਦਰ ਰਹਿੰਦਾ ਸੀ ਇਹਦੇ ਨਾਲ, ਕਿਉਂਕਿ ਇਹਨੂੰ ਵੀ ਵੀਡੀਓ ਬਣਾਉਣੀ ਸੀਗੀ, ਠੀਕ ਹੈ ਜੀ।
ਵੀਡੀਓ ਬਣਾਈ
ਅਤੇ ਉਹਨਾਂ ਨੇ ਨਾ ਜਦੋਂ ਫੋਨ ਅਸੀਂ ਮੈਂ ਇਹਦੇ ਨਾਲ ਸੀਗਾ, ਇਹਨੇ ਚੱਲ ਫੋਨ ਲਿਆ ਸੀ, ਮੈਨੂੰ ਕਹਿੰਦਾ ਤੂੰ ਕੌਣ ਉਹਨਾਂ ਨਾਲ ਆਉਣ ਵਾਲਾ, ਅਤੇ ਮੇਰੇ ਉਹਨੇ ਨਜਾਇਜ਼ ਥੱਪੜ ਮਾਰੇ।
ਥੱਪੜ ਮਾਰਦੇ। ਬਾਈ ਜੇਕਰ ਦੇਖੋ ਤੁਸੀਂ ਸਰਕਲ ਪ੍ਰਧਾਨ ਹੋ, ਤੁਹਾਡੀ ਸਰਕਾਰ ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਕੀ ਪ੍ਰੋਗਰਾਮ ਲਿਖਿਆ ਜਾਊਗਾ?
ਜੀ। ਜਿਹੜੀ ਬਣਦਾ ਮੈਨੂੰ ਇਨਸਾਫ ਦਿਓ, ਮੈਂ ਤਾਂ ਨਜਾਇਜ਼ ਮੇਰੇ ਤੇ ਪਾਈ ਜਾਂਦੇ ਜੋ।
ਮੈਂ ਤਾਂ ਮੰਨ ਕੇ ਨਜਾਇਜ਼ ਜੇ ਕਈ ਵਾਰ ਹੁੰਦਾ ਕਿ ਕੁਛ ਇਨਸਾਫ ਨਹੀਂ ਮਿਲਦਾ, ਤੇ ਤੁਹਾਡਾ ਫਿਰ ਅਗਲਾ ਪ੍ਰੋਗਰਾਮ ਕੀ ਹੈ?
ਹਾਂਜੀ ਪ੍ਰੋਗਰਾਮ ਜੀ ਹੁਣ ਦੇਖੋ ਕੀ ਕਰੀਏ, ਤੁਸੀਂ ਆਪ ਵੀ ਦੇਖੋ। ਹੁਣ ਅਸੀਂ ਅੱਜ ਤਾਂ ਮਿਹਨਤ ਕਰਨ ਲਈ ਕਿਤੇ ਧਰਨੇ ਲਾਵਾਂਗੇ,
ਹੱਕ ਲਾਵਾਂਗੇ, ਧਰਨੇ ਲਾਵਾਂਗੇ, ਜਿੰਨਾ ਧਰਨਾ ਦਾ ਧਰਨੇ ਲਾਵਾਂਗੇ, ਹੱਕ ਲਾਉਣਾ ਪੂਰਾ, ਕੋਈ ਨਜਾਇਜ਼ ਨਹੀਂ ਕਰਨ ਦੇਣਾ।
ਆਪਦਾ ਹੱਕ ਲੈਣਾ ਵਾ।
ਧਰਨੇ ਦਾ ਵੀ ਮਨ ਬਣ ਚੁੱਕਿਆ।
ਬਣਨਾ ਜੀ, ਬਣ ਚੁੱਕਿਆ ਜੀ ਸਾਡਾ। ਇਸ ਤੋਂ ਬਾਅਦ ਮੇਰੇ ਘਰੇ ਡੀਜ਼ਲ ਪਿਆ ਸੀ ਪਿਆ ਪੰਜਾਹ ਲੀਟਰ, ਉਹ ਵੀ ਚੱਕ ਕੇ ਲੈ ਗਏ।
ਡੀਜ਼ਲ ਵੀ ਚੈੱਕ ਕੇ ਲੈ ਗਏ।
ਡੀਜ਼ਲ ਤਾਂ ਕਹਿੰਦਾ ਜੀ ਚੱਕ ਕੇ ਲੈ ਗਏ।
ਇਹੋ ਜਿਹੇ ਬੰਦੇ ਆ, ਇਹੋ ਜਿਹੇ ਬੰਦੇ ਵਾਟਰ ਕੂਲਰ ਵੀ ਚੱਕ ਕੇ ਲੈ ਗਏ।
ਅੱਛਾ ਜੀ, ਵਾਟਰ ਕੂਲਰ ਵੀ ਲੈ ਗਿਆ ਘਰ।
ਵਾਟਰ ਕੂਲਰ ਪਾਣੀ ਵਾਲਾ ਵੀ ਲੈ ਗਏ, ਮੋਟਰ ਸੀਗੀ ਆਪਣੀ ਕੂਲਰ ਦੀ, ਉਹ ਵੀ ਲੈ ਕੇ ਲੈ ਕੇ ਨਾਲ ਲੈ ਗਏ।
ਇਹੋ ਜਿਹੇ ਬੰਦੇ ਵੇਲੋ, ਇਹ ਤਾਂ ਪੰਜਾਬ ਪੁਲਿਸ ਇਹੋ ਜਿਹਾ ਕੰਮ ਕਰਦੀ ਹੈ।
ਹੈ ਜੀ ਮੇਰੇ ਡੀਜ਼ਲ ਵਾਲੇ ਕੈਨੇ ਪਏ ਸੀ, ਉਹ ਵੀ ਲੈ ਕੇ ਚੱਕ ਕੇ, ਤੇ ਮੇਰੀ ਐਲ ਸੀ ਡੀ ਤੋੜਤੀ ਤੇ ਥੱਲੇ ਵਾਲਾ ਸ਼ੀਸ਼ਾ ਤੋੜਤਾ ਬਾਕਸ, ਤੇ ਮੇਰੇ ਅਲਮਾਰੀ ਦੇ ਵਿੱਚ ਪਰਸ ਪਿਆ ਸੀ, ਉਹ 'ਚ ਮੇਰਾ ਲਾਇਸੈਂਸ ਸੀਗਾ, ਆਧਾਰ ਕਾਰਡ ਸੀਗਾ, ਪੰਦਰਾਂ ਹਜ਼ਾਰ ਰੁਪਈਆ ਪਿਆ ਸੀ, ਉਹ ਵੀ ਕੱਢ ਕੇ ਲੈ ਗਏ।
ਮੇਰਾ ਮੁੰਡਾ ਸੀਗਾ ਵੱਡਾ, ਤੇ ਉਹਨਾਂ ਨੇ ਬ- ਫੜ ਲਿਆ, ਕਹਿੰਦਾ ਡੀਜ਼ਲ ਨਾ ਡੋਲੋ।
ਤਾਂ ਹਾਂਜੀ,
ਵੀਹ ਪੱਚੀ ਲੀਟਰ ਸੀਗਾ, ਡੋਲ ਕੇ ਅੱਧਾ ਲੀਟਰ ਅੱਧਾ ਵਿੱਚ ਉਹਨਾਂ ਨੇ ਸਮਾਨ ਪਾਤਾ ਬਾਹਰੋਂ ਲਿਆ ਕੇ। ਉਹਦੀ ਬਾਂਹ ਫੜ ਲਈ ਸੀ, ਕਹਿੰਦਾ ਤੈਨੂੰ ਜਾਣ ਨਹੀਂ ਦੇਣਾ, ਤੂੰ ਸਾਨੂੰ ਬੋਲਿਆ। ਉਹ ਫਿਰ ਸਰਪੰਚ ਆਇਆ ਸੀ, ਕਹਿੰਦਾ ਬੱਚਾ ਹੈਗਾ, ਇਹਨੂੰ ਛੱਡ ਦਿਓ ਤੇ ਇਹਨੂੰ ਨਹੀਂ ਜਾਣ ਦੇਣਾ।
ਇੱਕ ਜੀ ਮੰਨ ਗਏ ਤੁਸੀਂ ਕਹਿੰਦੇ ਕੰਮ ਕਰਦੇ ਜਾਂ ਨਹੀਂ ਕਰਦੇ ਹੋ ਨਾ, ਤੁਹਾਡਾ ਕੋਈ ਸਰਪੰਚ ਮੈਂਬਰ ਤੁਹਾਡਾ ਅਗਵਾਈ ਹੋਰ ਵੀ ਭਰਦਾ?
ਸਰਪੰਚ ਜੀ, ਸਰਪੰਚ ਆਪਣਾ ਜਸਵੀਰ ਸਿੰਘ ਜੱਸਾ ਭਰਦਾ ਜੀ ਨਾਲ, ਮੇਰੇ ਨਾਲ ਸਾਰਾ ਪਿੰਡ ਹੀ ਖੜਾ ਜੀ।
ਸਾਰਾ ਪਿੰਡ ਖੜੇ? ਪਿੰਡ 'ਚ ਕਿੰਨੇ ਕੁ ਲੋਕ ਆ, ਕਿੰਨੀਆਂ ਕੁ ਵੋਟਾਂ ਵਾ?
ਹਾਂਜੀ, ਪਿੰਡ ਇੱਥੇ ਵੋਟ ਹੈਗੀ ਹੈ ਛੇ ਸੱਤ ਸੌ ਵੋਟ ਹੈਗੀ ਆਪਣੀ।
ਤੇ ਉਹ ਸਾਰੇ ਤੁਹਾਡੇ ਨਾਲ ਆ?
ਉਹਦੇ 'ਚ ਤਕਰੀਬਨ ਹੈਗਾ ਤਾਂ ਹੁਣ ਤਾਂ ਜੇ ਹੱਕ ਸੱਚ ਮੇਰੇ ਨਾਲ ਹੀ ਖੜੇ ਆ, ਬਾਕੀ ਤਕਰੀਬਨ ਪਾਰਟੀਆਂ ਵੀ ਇੱਥੇ ਦੋ ਤਿੰਨ ਪਾਰਟੀਆਂ ਹੈਗੀਆਂ।
ਤਾਂ ਉਹਦਾ ਵੀ ਇਸ ਸਮੇਂ ਤੁਹਾਡੇ ਨਾਲ ਖੜੇ ਆ?
ਹਾਂਜੀ, ਆਪਣੇ ਨਾਲ ਇਸ ਸਮੇਂ ਖੜੇ ਆ, ਆਪਣੇ ਨਾਲ ਜਿੰਨੇ ਖੜੇ ਆ ਆਪਣੇ।
ਕਿਉਂ ਨਹੀਂ ਜਾਇਜ਼?
ਜੋ ਲੱਸੀ ਸੀਗੀ, ਜੋ ਘਿਓ ਸੀਗਾ, ਜਿੰਨਾ ਹੀ ਘਰ 'ਚ ਫਰਿੱਜ 'ਚ ਸਮਾਨ ਪਿਆ ਸਾਰਾ ਹੀ ਖਾ ਗਏ। ਮੇਰੀ ਕੁੜੀ ਨੂੰ ਕਹਿੰਦੇ ਸੀ ਆਹ ਵੀ ਚੀਜ਼ ਲੈ ਆ, ਆਹ ਵੀ ਲੈ ਆ, ਚਾਹ ਇੰਨੇ ਬਹੁਤ ਜ਼ਿਆਦਾ ਭਾਂਡਾ ਭਰਾ ਸੀ, ਦੋ ਕਿੱਲੋ ਦੁੱਧ ਪੀ ਗਏ।
ਚਾਹ ਦੁੱਧ ਗਰਮ ਕਰਕੇ ਮੇਰੇ ਘਰੇ ਪੀ ਗਏ। ਦੁੱਧ ਦੋ ਕਿਲੋ ਦੁੱਧ ਸੀਗਾ, ਉਹ ਵੀ ਪੀ ਗਏ ਆ ਕੇ ਇੱਥੇ। ਇਹਨਾਂ ਦਾ ਇਹਨਾਂ ਦਾ ਹੱਥ ਮੇਰੇ ਘਰੇ ਰੇਟ ਮਾਰਿਆ, ਮੇਰੇ ਘਰੇ ਕੁਛ ਨਿਕਲਿਆ ਨਾ, ਜਾਣ ਦਾ ਹੱਕ ਬਣਦਾ ਸੀਗਾ।
ਸਰ ਮੇਰੇ
ਇਹਨਾਂ ਨੇ ਪਹਿਲਾਂ ਖਾਲੀ ਗੱਡੀਆਂ ਲੈ ਕੇ ਦੇਖ ਕੇ ਮੇਰੇ ਘਰੇ, ਉਸ ਤੋਂ ਬਾਅਦ ਗੱਡੀਆਂ ਫਿਰ ਵਾਪਸ ਲੈ ਗਿਆ, ਫਿਰ ਉੱਤੋਂ ਲੋਡ ਕਰਕੇ ਗੱਡੀਆਂ ਲੈ ਕੇ ਆਇਆ, ਫਿਰ ਘਰੇ ਆ ਕੇ ਗੇਟ ਨੂੰ ਜੰਦਾ ਲਾਤਾ, ਬਾਹਰ ਅੰਦਰੋਂ ਗੇਟ ਲਾਤਾ, ਸਾਰਿਆਂ ਨੂੰ ਬਾਹਰ ਕੱਢਤਾ। ਇੱਕ ਆ ਮਾਮੀ ਮੇਰੀ ਇਹ ਅੰਦਰ ਸੀਗੀ, ਇਹ ਕੁੜੀ ਨੂੰ ਬੋਲਦੇ ਸੀਗੇ, ਥੱਪੜ ਮਾਰਦੇ ਸੀਗੇ। ਇਹ ਇਹ ਕਹਿੰਦੀ ਗੱਲ ਸੁਣ, ਕੁੜੀ ਨੂੰ ਹੱਥ ਨਹੀਂ ਤੁਸੀਂ ਲਾਉਣਾ ਚਾਹੀਦਾ, ਜਿਹੜੀ ਗੱਲ ਆ ਤੁਸੀਂ ਉਹ ਗੱਲ ਕਰੋ। ਫਿਰ ਇਹਨਾਂ ਨੂੰ ਸਾਰਿਆਂ ਨੂੰ ਕੱਢ ਕੇ ਅੰਦਰ ਸਰਪੰਚ ਸੀ ਨਾਲ ਤੇ ਇੱਕ ਸੀਗਾ ਜੱਸਾ ਸਰਪੰਚ, ਉਹ ਇੱਥੇ ਬੈਠੇ ਰਿਹਾ। ਉਹਨੂੰ ਉਹ ਕਹਿੰਦੇ ਸੀ ਵੀ ਤੁਸੀਂ ਗਲਤ ਕੰਮ ਨਾ ਕਰੋ, ਕਾਹਤੋਂ ਗਲਤ ਕੰਮ ਕਰੀ ਜਾਂਦੇ ਹੋ ਤੁਸੀਂ, ਭਈ ਨਜਾਇਜ਼ ਧੱਕਾ ਉਹਨਾਂ ਨਾਲ ਕਰੀਏ, ਪਾਰਟੀ ਦਾ ਬੰਦਾ ਵਾ, ਠੀਕ ਹੈ। ਕਹਿੰਦਾ ਅਸੀਂ ਕੁਛ ਨਹੀਂ ਕਰਦੇ ਉੱਤੇ, ਅਸੀਂ ਤਾਂ ਵੈਸੇ ਮਾੜਾ ਮੋਟਾ ਕਰਕੇ ਚਲੇ ਜਾਂਗੇ। ਸਾਰਿਆਂ ਬਾਹਰ ਚਾਰ ਬੰਦੇ ਸੀ, ਚਾਰਾਂ ਤੋਂ ਬਾਅਦ 'ਚ ਇਹਨਾਂ ਨੇ ਕੀ ਕੁਛ ਕੀਤਾ ਸਾਨੂੰ ਨਹੀਂ ਪਤਾ ਮੇਰੇ ਘਰ।
ਸਰ ਇੱਕ- ਸਰ ਇੱਕ ਹੋਰ ਪਤਾ ਕਰ ਲਈਏ, ਮੰਨ ਲਓ ਕਿਸੇ ਘਰ ਜਾਣਾ, ਚਲੋ ਮੰਨ ਲਓ ਰੇਟ ਮਾਰਿਆ, ਚੱਲ ਦਾਰੂ ਨੇ ਕੋਲੋਂ ਲਿਆ ਕੇ ਪਾਏ, ਚਾਹੇ ਘਰੋਂ ਫੜੀ, ਜਦ ਮਰਜ਼ੀ ਹੋ ਗਿਆ। ਮੰਨ ਲਓ ਦਸ ਗਿਆਰਾਂ ਬਾਰਾਂ ਵਿੱਚ ਵਿੱਚ ਆਉਣਾ, ਸ਼ਾਮ ਨੂੰ ਸਾਢੇ ਛੇ ਸੱਤ ਵਜੇ ਜਾਣਾ ਘਰੇ, ਬੈ ਕਿਸੇ ਘਰੇ ਇੱਥੇ ਰਹੇ,
ਸਵੇਰ ਤੋਂ ਸ਼ਾਮ ਤੱਕ ਇੱਥੇ ਰਹੇ,
ਹਾਂਜੀ, ਇੱਥੇ ਹੀ ਰਿਹਾ ਘਰੇ
ਸਾਰੀ ਟੋਟਲ ਕੇ ਆਪਣੇ ਡਾਟਾ ਸਾਰੀ ਹੈਗੀ ਹੈ, ਠੀਕ ਹੈ। ਇਹ ਬਹਿਣ ਦਾ ਹੱਕ ਹੈ ਕੋਈ? ਫੇਰ ਘਰੇ ਆ ਕੇ ਬਹਿ ਕੇ ਚਿਕਨ ਬਣਾਉਣਾ ਆਪਦਾ, ਘਰੇ ਆ ਕੇ ਦੁੱਧ ਜਿਹਾ ਗਰਮ ਕਰਕੇ ਪੀਣ, ਇਹ 'ਚ ਦੱਸੋ ਹੈ ਕਿ ਮੈਂ ਇਨਸਾਫ ਹੈ ਕੋਈ ਇੱਕ ਮਿਲਣਾ ਚਾਹੀਦਾ?
ਫਿਰ ਦੂਜੇ ਦਿਨ ਆਏ ਸੀ ਨਕਸ਼ਾ ਬਣਾਉਣ।
ਮੇਰੀ
ਮੈਂ ਕਿਹਾ ਵੀ ਜੋ ਜੋ ਵੀ ਚੀਜ਼ ਸੀਗੀ ਭੰਨਣ ਵਾਲੀ ਤੁਸੀਂ ਭੰਨ ਦਿੰਦੇ, ਸਾਡੇ ਘਰ ਦੀ ਚੀਜ਼ ਕਿਉਂ ਭੰਨੀ, ਸ਼ੀਸ਼ਾ ਕਿਉਂ ਭੰਨਾ? ਕਹਿੰਦਾ ਜੇ ਸ਼ੀਸ਼ੇ ਦਾ ਨਾ ਕਿਸੇ ਨੂੰ ਤੁਸੀਂ ਕੰਪਲੇਂਟ ਕੀਤੀ ਨਾ, ਤੁਹਾਡੇ ਬੱਚਿਆਂ ਸੂਦ ਪਰਚੇ ਪਾਵਾਂਗੇ ਤੇ ਚੱਕ ਕੇ ਲੈ ਜਾਂਗੇ।
ਪਰਚੀਆਂ ਦਾ ਦੇਤਾ ਡਰਾਵਾ।
ਹਾਂਜੀ, ਇਹ ਗੋਲਡੀ ਸੀਗਾ।
ਤੇ
ਇੱਕ ਇੱਕ ਹੋਰ ਗੋਲਡੀ ਨੇ ਮਤਲਬ ਗੱਲ ਕੀਤੀ ਸੀ ਫੋਨ ਤੇ, ਉਹ ਸਾਡੇ ਕੋਲ ਰਿਕਾਰਡਿੰਗ ਹੈਗੀ, ਉਹ ਵੀ ਉਹ ਵੀ ਰਿਕਾਰਡਿੰਗ ਕੋਚ
ਰਿਕਾਰਡਿੰਗ ਹੈ ਸਾਡੀ, ਪਰ ਰਿਕਾਰਡਿੰਗ ਸਾਨੂੰ ਦਿਓਗੇ?
ਹਾਂਜੀ ਦੇਵਾਂਗੇ ਜੀ,
ਹਾਂ ਦੇ ਦਾਂਗੇ, ਉਹ ਰਿਕਾਰਡਿੰਗ ਕੋਰਟ 'ਚ ਵੀ ਪੇਸ਼ ਕਰਾਂਗੇ। ਉਹਨਾਂ ਨੇ ਕਿਹਾ ਸਾਨੂੰ ਮਿਲੋ ਆ ਕੇ। ਬਾਅਦ 'ਚ ਇਹਨਾਂ WhatsApp ਤੇ ਗੱਲ ਕੀਤੀ, WhatsApp ਤੇ ਕਹਿੰਦੇ ਵੀ ਸਾਨੂੰ ਪੈਸੇ ਦੀ ਮੰਗ ਕੀਤੀ ਉਹਨਾਂ ਨੇ। ਪਹਿਲਾਂ ਪੈਸੇ ਕਾਲ ਕੀਤੀ, ਉਹ ਰਿਕਾਰਡਿੰਗ ਸਾਡੀ ਹੈਗੀ, ਮੈਂ ਹੁਣ ਆ ਕੇ ਮਿਲੋ, ਠੀਕ ਹੈ।
ਰਿਕਾਰਡਿੰਗ ਕਰੀ ਸੀ।
ਉਸ ਤੋਂ ਬਾਅਦ ਉਹਨੇ WhatsApp ਤੇ ਗੱਲ ਕੀਤੀ, ਕਹਿੰਦੇ ਇਹਨਾਂ ਸਾਨੂੰ ਆ ਕੇ ਮਿਲੋ ਕਿ ਵੀ ਸਾਨੂੰ ਪੈਸੇ ਦੀ ਮੰਗ ਕੀਤੀ ਤੇ ਅਸੀਂ ਪੈਸੇ ਦੀ ਮੰਗ ਨਾ ਕਰਤੀ, ਜੋ ਕੋਈ ਨਜਾਇਜ਼ ਸੀ।
ਮੇਰੇ ਮੇਰੇ ਘਰੇ ਆਇਆ ਸੀ, ਰਿਕਾਰਡਿੰਗ ਗਏ ਮੈਂ ਕਰੀ ਉਹਦੀ। ਕਹਿੰਦਾ ਮੈਂ ਤੇਰੇ ਗੁਰਿੰਦਰ ਤੇਰੇ ਘਰੇ ਆਇਆ ਸੀਗਾ, ਮੈਂ ਇਕੱਲਾ ਨਕਸ਼ਾ ਬਣਾ ਕੇ ਚਲੇ ਜਾਂਦਾ ਇੱਥੋਂ, ਤੂੰ ਮੈਨੂੰ ਆ ਕੇ ਜਗਰਾਉਂ ਮਿਲ, ਮਿਲ ਕੇ ਮੈਨੂੰ ਕੁਛ ਤਾਂ ਖਰਚਾ ਦੇ ਮਾੜਾ ਮੋਟਾ। ਮੈਂ ਕਿਹਾ ਕੋਈ ਨਹੀਂ ਜੀ, ਮੈਂ ਆ ਜਾਊਂਗਾ, ਕੋਈ ਗੱਲ ਨਹੀਂ, ਤੁਹਾਡੇ ਕੋਲ ਆ ਜਾਊਂਗਾ, ਮੈਂ ਨਜਾਇਜ਼ ਆ ਜਾਊਂਗਾ। ਬਸ ਆਹ ਗੱਲ ਕਰਕੇ ਫਿਰ ਉਸ ਤੋਂ ਬਾਅਦ ਚਲੇ ਗਏ ਸੀਗੇ ਇਹ।
ਤਾਂ ਪਹਿਲਾਂ ਪਰਚੀਆਂ ਬਿਹਾਰੀਪੁਰ ਦੇ ਵਿੱਚ ਮੌਜੂਦ ਹਾਂ। ਪੰਜਾਬ ਪੁਲਿਸ ਤੇ ਵੱਡੇ ਇਲਜ਼ਾਮ ਲੱਗੇ, ਕਹਿੰਦੇ ਕਿ ਸਾਡੇ ਘਰ ਆਏ, ਰੇਡ ਮਾਰਿਆ, ਰੇਡ ਮਾਰੋ, ਪਰ ਜੋ ਜਾਇਜ਼ ਗੱਲ ਹੈ, ਇਹ ਨਾ ਹੋਵੇ ਕਿ ਸਾਰਾ ਦਿਨ ਇੱਥੇ ਬੈਠੇ ਰਹੋ, ਚਿਕਨ ਵਗੈਰਾ ਖਾਓ, ਉਸ ਤੋਂ ਬਾਅਦ ਚਲੇ ਜਾਓ ਔਰ ਧੱਕਾ ਵੀ ਕਰੋ।
ਇੱਧਰ ਆ ਜਾਓ ਸਾਰੇ।
ਦੂਜੀ ਗੱਲ ਕਿ ਜੋ ਆਮ ਆਦਮੀ ਪਾਰਟੀ ਦੇ ਆਪ ਦੇ ਖੁਦ ਦੇ ਬੰਦੇ ਆ, ਸਰਕਲ ਪ੍ਰਧਾਨ ਆ, ਤਾਂ ਉਹਨਾਂ ਤੇ ਵੀ ਨਜਾਇਜ਼ ਹੋ ਰਹੀ ਹੈ, ਤੇ ਆਮ ਲੋਕਾਂ ਦੇ ਨਾਲ ਕੀ ਹੋਊਗਾ, ਆਮ ਲੋਕਾਂ ਨਾਲ ਦੇ ਨਾਲ ਕੀ ਹੋ ਸਕਦਾ ਹੈ, ਇਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਜੇਕਰ ਆਮ ਆਦਮੀ ਪਾਰਟੀ ਦੇ ਸਰਕਲ ਪ੍ਰਧਾਨ ਤੇ ਇਹ ਧੱਕਾ ਹੋਇਆ। ਬਾਕੀ ਜੋ ਹਲਕੇ ਦੇ ਵਿਧਾਇਕ ਨੇ ਬੀਬੀ ਸਰਬਜੀਤ ਕੌਰ ਮਾਣੂਕੇ, ਉਹਨਾਂ ਨਾਲ ਵੀ ਗੱਲਬਾਤ ਹੋਈ ਹੈ। ਉਹ ਕਹਿੰਦੇ ਕਿ ਮੈਂ ਕਿਸੇ ਮੀਟਿੰਗ ਵਿੱਚ ਆਇਆ, ਤੁਸੀਂ ਸ਼ਾਮ ਨੂੰ ਫੋਨ ਕਰਿਓ। ਉਹਨਾਂ ਤੋਂ ਵੀ ਲਵਾਂਗੇ ਪੱਖ, ਉਹਨਾਂ ਦਾ ਲਵਾਂਗੇ ਵੀ ਕੀ ਉਹ ਕਹਿੰਦੇ ਆ। ਹਾਂਜੀ ਬਾਈ, ਹੋਰ ਕੁਛ ਕਹਿਣਾ?
ਹੋਰ ਕੁਛ ਇਹ ਮੈਂ ਕਹਿਣਾ, ਜੇ ਪਿੱਪਲ ਸੀ ਤੇ ਨਿੰਮਾ, ਠੀਕ ਆ, ਉਹ ਮੇਰੇ ਤੇ ਖਾਰ ਕੱਢਣ ਦੇ ਮਾਰੇ ਮੇਰੇ ਤੇ ਆਹ ਕੰਮ ਕੀਤਾ। ਅੱਜ ਤੋਂ ਛੇ ਮਹੀਨੇ ਪਹਿਲਾਂ ਉਹਨਾਂ ਦੀ ਮੇਰੇ ਪਿੰਡ 'ਚ ਰੇਡ ਮਾਰਦੇ ਸੀਗੇ, ਕਿਉਂਕਿ ਪਿੰਡ ਦਾ ਮੈਂ ਪ੍ਰਧਾਨ ਆ।
ਉਹਨਾਂ ਨੇ ਕਿਉਂ, ਉਹਨਾਂ ਦਾ ਕੀ ਰੰਜਿਸ਼ ਹੈ ਤੁਹਾਡੀ?
ਮੈਨੂੰ ਪਿੰਡ ਵਾਲੇ ਸਾਰੇ ਜਿਹਦੇ ਘਰੇ ਰੇਡ ਮਾਰਦੇ ਸੀ ਮੈਂ ਚਲੇ ਜਾਂਦਾ ਸੀ। ਨਜਾਇਜ਼ ਚੱਕ ਕੇ ਪਾਉਂਦੇ ਸੀ, ਗਵਾਂਢੀ ਘਰ ਨਜਾਇਜ਼ ਪਾਉਣ ਲੱਗੇ, ਨਜਾਇਜ਼ ਪਾਉਂਦੇ ਸੀਗੇ।
ਸਾਰਿਆਂ ਦਾ ਨਜਾਇਜ਼ ਪਾਇਆ।
ਇਹਦੇ ਘਰੇ ਗਿਆ, ਕੁਛ ਹੀ ਨਿਕਲਿਆ। ਇਹਨੂੰ ਕਹਿੰਦੇ ਹਾਂ ਵੀ ਤੇਰੇ ਤੇ ਪਰਚਾ ਦੇ ਦੇਣਾ ਵਾ। ਇਹ ਕਹਿੰਦੇ ਸੀ ਪਿੱਪਲ, ਮੈਂ ਪਿੱਪਲ ਨਜਾਇਜ਼ ਮੈਂ ਨਹੀਂ ਹੋਣ ਦੇਣਾ, ਜਾਇਜ਼ ਤਾਂ ਜਾਇਜ਼ ਕਰੋ। ਉਸ ਉਸ ਖਾਰ ਕਰਕੇ ਮੇਰੇ ਤੇ ਇਹਨਾਂ ਨੇ ਇਹ ਇੰਨਾ ਕੁਛ ਕੀਤਾ। ਅੱਜ ਤੋਂ ਛੇ ਮਹੀਨੇ ਪਹਿਲਾਂ ਜਿਹੜੀ ਆਹ ਅਬੂਪੁਰ ਡੈੱਥ ਹੋਈ ਸੀ, ਮਰ ਮਾਰੀ ਸੀ ਜਨਾਨੀ, ਇਹ ਗੋਲਡੀ ਉੱਤੇ ਸੀਗੇ। ਮਤਲਬ ਇਹਨਾਂ ਪਿੱਪਲਾਂ ਨੂੰ ਸਾਰਾ ਪਤਾ ਵਾ। ਇਹਨਾਂ ਦੀ ਧਮਕੀ ਨਾਲ ਬੁੜੀ ਮਰੀ ਉਹ ਕਲਤਾਰੋ ਬਾਈ। ਇਹਨਾਂ ਧਮਕੀ ਦਿੱਤੀ ਸੀ, ਹੁਣ ਅਟੈਕ ਆ ਗਿਆ ਸੀ, ਕਹਿੰਦੇ ਤੇਰੇ ਤੇ ਪਰਚਾ ਕਰ ਦਾਂਗੇ, ਐਂ ਕਰ ਦਾਂਗੇ। ਘਰੋਂ ਕੁਛ ਨਿਕਲਿਆ ਸੀ, ਉਹ ਅਟੈਕ ਨਾਲ ਮਰ ਗਈ ਸੀਗੀ।
ਤਾਂ ਪੰਜਾਬ ਪੁਲਿਸ ਤੇ ਲਈ ਇਲਜ਼ਾਮ ਲੱਗੇ। ਬਾਕੀ ਹਲਕਾ ਵਿਧਾਇਕ ਜੋ ਬੀਬੀ ਸਰਬਜੀਤ ਕੌਰ ਮਾਣੂਕੇ ਹੈ, ਉਹਨਾਂ ਨਾਲ ਗੱਲਬਾਤ ਹੋਈ ਹੈ, ਕਹਿੰਦੇ ਕਿ ਮੈਂ ਮੀਟਿੰਗ ਦੇ ਵਿੱਚ ਆ। ਉਹਨਾਂ ਦੇ ਕੀ ਪੱਖ ਹੈ, ਕਿ ਆਪਣੇ ਜੋ ਇਹਨਾਂ ਦੇ ਸਰਕਲ ਪ੍ਰਧਾਨ ਹੈ ਕੀ ਉਹਦੇ ਨਾਲ ਖੜਦੇ ਆ? ਸਾਰੀ ਅਪਡੇਟ ਦੁਬਾਰਾ ਵੀ ਲੈ ਕੇ ਆਪਾਂ ਹਾਜ਼ਰ ਹੋਵਾਂਗੇ। ਹਾਂਜੀ ਮਾਤਾ।
ਸਰ ਇੱਕ ਹੋਰ ਸਰ ਇੱਕ ਹੋਰ ਗੱਲ, ਮੰਨ ਲਓ ਅਰੇ ਟਰੈਕਟਰ ਲਿਆ ਹੋਇਆ, ਘਰ ਦਾ ਰੇਤਾ ਕੰਮ ਕਰਦੇ ਆ, ਬਾਕੀ ਮਾਮਲੇ ਜ਼ਮੀਨ ਲਈ ਵੀ ਠੇਕੇ ਲਈ ਹੋਈ ਆ, ਉਹ ਕੰਮ ਕਰਦੇ ਆ। ਇਹ ਜਿਹਾ ਕੰਮ ਗਲਤ ਕੰਮ ਕੋਈ ਨਹੀਂ ਕਰਦਾ। ਇਹ ਜੇ ਤਾਂ ਮੰਨਦੇ ਵੀ ਕਰਦਾ ਹੁੰਦਾ ਤੇ ਕਹਿ ਵੀ ਦਿੰਦੇ, ਪਰ ਇਹ ਕੋਈ ਨਹੀਂ। ਇਹ ਮਾਮਲੇ ਜ਼ਮੀਨ ਲਈ ਹੋਈ ਆ, ਉਹ ਠੇਕਾ ਕੰਮ ਕਰ, ਠੇਕੇ ਤੇ ਜ਼ਮੀਨ ਰੇਤਾ ਝੋਨਾ ਲੱਗਿਆ ਹੋਇਆ, ਬਾਕੀ ਰੇਤਾ ਦਾ ਕੰਮ ਕਰਦੇ। ਰੇਤਾ ਹੁਣ ਤਿੰਨ ਮਹੀਨੇ ਬੰਦ ਆ।
ਜੀ ਅਸੀਂ ਜਦ ਸਾਡੇ ਆਉਣ ਤੋਂ ਪਹਿਲਾਂ ਅੰਦਰ ਵੜੇ ਸੀਗੇ, ਅੰਦਰ ਵੜ ਕੇ ਬਹੁਤ ਤਲਾਸ਼ ਤਲੂਸ਼ ਕਰੀ ਜਾਂਦੇ। ਜਦੋਂ ਅਸੀਂ ਆਏ ਨਾ, ਦੋ ਭੈਣਾਂ ਗੁਆਂਢਣੀ ਅਸੀਂ ਆਣ ਕੇ ਵੜੀਆਂ, ਸਾਨੂੰ ਕਹਿੰਦੇ ਬਾਹਰ ਨਿਕਲੋ, ਤੁਹਾਡੇ ਤੇ ਪਰਚੇ ਕਰ ਦਿਆਂਗੇ, ਤੁਹਾਨੂੰ ਬਿਆਨ ਦੇਣੇ ਪੈਣਾ ਆ, ਤੁਹਾਨੂੰ ਉਹ ਕਰਨਾ ਪੈਣਾ। ਫਿਰ ਮੋਟਰਸਾਈਕਲ ਦੀ ਚਾਬੀ ਮੰਗਣ ਲੱਗੇ, ਕਹਿੰਦੇ ਸਾਨੂੰ ਚਾਬੀ ਦੇ, ਮੋਟਰਸਾਈਕਲ ਲੈ ਕੇ ਜਾਣਾ। ਅਸੀਂ ਕਹਿੰਦੇ ਸੀ ਵੀ ਮੋਟਰਸਾਈਕਲ ਤੁਸੀਂ ਲੈ ਜਾਓ, ਜੇ ਚੋਰ ਹੈ ਤਾਂ ਲੈ ਜਾਓ, ਜੇ ਚੋਰ ਨਹੀਂ ਹੈ ਤਾਂ ਤੁਸੀਂ ਮੋਟਰਸਾਈਕਲ ਨਹੀਂ ਲੈ ਜਾ ਸਕਦੇ ਆ। ਬੱਚੇ ਸਕੂਲ ਜਾਂਦੇ ਆ, ਰੋਜ਼ ਬੱਚੇ ਸਕੂਲ ਜਾਂਦੇ ਆ, ਮੋਟਰਸਾਈਕਲ ਲੈ ਕੇ ਜਾਂਦੇ ਆ। ਅੱਜ ਸ- ਐਤਵਾਰ ਆ ਤਾਂ ਬੱਚੇ ਦਾ ਸਕੂ- ਮੋਟਰਸਾਈਕਲ ਘਰੇ ਖੜਾ ਵਾ, ਤੇ ਤੁਸੀਂ ਹੁਣ ਮੋਟਰਸਾਈਕਲ ਕਾਹ ਤੋਂ ਲੈ ਜਾਂਦੇ ਆ? ਕਹਿੰਦੇ ਨਹੀਂ, ਸਾਨੂੰ ਚਾਬੀ ਫੜਾ ਦੇ। ਅਸੀਂ ਕਹਿੰਦੇ ਚਾਬੀ ਨਾ ਹੀ ਹੈਗੀ, ਨਾ ਹੀ ਅਸੀਂ ਫੜਾਉਣੀ ਆ ਤੇ ਨਾ ਹੀ ਅਸੀਂ ਮੋਟਰਸਾਈਕਲ ਦੇਣਾ ਵਾ।
ਤਾਂ
ਫਿਰ ਸਿਲੰਡਰ ਦੀ ਗੱਲ ਆ ਗਈ, ਸਿਲੰਡਰ ਉੱਤੇ ਰੱਖ ਲਿਆ, ਕਹਿੰਦੇ ਅਸੀਂ ਸਿਲੰਡਰ ਵੀ ਲੈ ਕੇ ਜਾਣਾ। ਮੈਂ ਕਿਹਾ ਤੁਸੀਂ ਫੱਟੀ ਤੋਂ ਕਿਤੇ ਫੜਿਆ ਹੈਗੀ, ਫੱਟੀ ਲੱਗੀ ਹੋਈ? ਕਹਿੰਦੇ ਨਹੀਂ ਲੱਗੀ। ਫਿਰ ਸਿਲੰਡਰ ਤੁਸੀਂ ਕਿਉਂ ਲੈ- ਲਿਜਾ ਸਕਦੇ ਆ?
ਫਿਰ ਸਿਲੰਡਰ ਅਸੀਂ ਤਾਂ ਰਖਾਇਆ, ਬੜਾ ਧੱਕੇ ਨਾਲ ਰਖਾਇਆ। ਲੋਕ ਬੰਨਦੇ ਸੀ, ਅਸੀਂ ਲੋਕ ਨਹੀਂ ਬੰਨਣ ਦਿੱਤੇ ਵੀ ਇੱਕ ਬਾਈ ਦੇ ਬੱਚੇ ਘਰੇ ਹੈਗੇ, ਦੂਜੇ ਬਾਈ ਦੇ ਬੱਚੇ ਨਹੀਂ ਘਰੇ ਹੈਗੇ, ਅਸੀਂ ਲੋਕ ਕਿਵੇਂ ਬੰਨਣ ਦਿਆਂਗੇ? ਅਸੀਂ ਇਹ ਕੰਮ ਨਹੀਂ ਕਰਨ ਦੇਣਾ।
ਤਾਂ ਪੰਜਾਬ ਪੁਲਿਸ ਤੇ ਵੱਡੇ ਇਲਜ਼ਾਮ ਲੱਗੇ ਆ, ਹਲਕੇ ਦੇ ਜੋ ਵਿਧਾਇਕ ਹੈ ਕਿ ਉਹ ਸਰਕਲ ਪ੍ਰਧਾਨ ਨੂੰ ਇਨਸਾਫ ਦਿਵਾਉਂਦੇ ਆ। ਪੂਰੀ ਖਬਰ, ਪੂਰੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਰੱਖੀ ਜਾਊਗੀ। ਕੈਮਰਾਮੈਨ ਵਰਿੰਦਰ ਦੇ ਨਾਲ ਹਰਦੀਪ, N N R news, ਪਿੰਡ ਪਰਜੀਆਂ ਬਿਹਾਰੀਪੁਰ। ਤਾਂ ਗੋਲਡੀ ਜੋ ਪੁਲਿਸ ਮੁਲਾਜ਼ਮ ਹੈ, ਉਸ ਤੇ ਇੱਕ ਵੱਡੇ ਇਲਜ਼ਾਮ ਲੱਗਿਆ ਹੈ ਔਰ ਉਹ- ਹਾਂਜੀ ਬ੍ਰਦਰ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅਹ ਵੀਰ ਜੀ, ਹਰਦੀਪ ਗੱਲ ਕਰ ਰਿਹਾ N N R news ਤੋਂ।
ਕੌਣ ਜੀ?
ਹਰਦੀਪ ਗੱਲ ਕਰ ਰਿਹਾ ਜੀ N N R news ਤੋਂ।
ਹਰਦੀਪ ਕਿੱਥੋਂ ਜੀ?
ਮੈਂ ਵੀਰ ਜੀ ਪੱਤਰਕਾਰ ਹਰਦੀਪ ਸਿੰਘ ਗੱਲ ਕਰ ਰਿਹਾ ਜੀ, ਸਿੱਧੂ ਮੇੜ ਤੋਂ, N N R news ਤੋਂ।
ਭਾਜੀ, ਇਹ ਦੱਸੋ ਕੀ ਗੱਲ ਕਰਨੀ ਹੈ ਜੀ?
ਗੱਲ ਬ੍ਰਦਰ ਤੁਹਾਡੇ ਨਾਲ ਹੀ ਕਰਨੀ ਹੈ, ਤਾਂ ਹੀ ਫੋਨ ਲਾਇਆ ਸੀ।
ਦੱਸੋ ਦੱਸੋ ਦੱਸੋ, ਹੁਕਮ ਕਰੋ।
ਤੁਹਾ- ਤੁਹਾਡਾ ਵੀਰ ਜੀ ਆਪਣਾ ਕੋਈ ਜ਼ਿਆਦਾ ਨਹੀਂ ਹੈ, ਤੁਹਾਡਾ ਅਸੀਂ ਪੱਖ ਲੈਣਾ ਚਾਹੁੰਦੇ ਹਾਂ ਕਿ ਤੁਹਾਡੇ ਤੇ ਇਲਜ਼ਾਮ ਲੱਗੇ ਆ ਕਿ ਤੁਸੀਂ ਪਿੰਡ ਪਰਜੀ ਬਿਹਾਰੀਪੁਰ ਦੇ ਵਿੱਚ ਧੱਕਾ ਕੀਤਾ। ਕਹਿੰਦੇ ਕਿ ਤੁਸੀਂ ਅਹ ਵੀਰ ਜੀ, ਪਹਿਲਾਂ ਮੇਰੀ ਪਲੀਜ਼ ਮੇਰੀ ਗੱਲ ਸੁਣ ਲਓ, ਮੇਰੀ ਮੇਰੀ ਗੱਲ ਵੀਰ ਜੀ, ਬਹੁਤ ਸਾਰੇ ਤੁਹਾਨੂੰ ਲਾਈਵ ਲੋਕ ਦੇਖ ਰਹੇ ਆ, ਲਾਈਵ ਚੱਲ ਰਿਹਾ ਸਾਡਾ, ਤੇ ਪਲੀਜ਼ ਗੱਲ ਮੇਰੀ ਸੁਣ ਲਓ, ਫੋਨ ਕੱਟਿਓ ਨਾ।
ਤੁਸੀਂ ਨਾ ਤੁਸੀਂ ਕਾਈਂਡਲੀ, ਮੈਂ ਤੁਹਾਨੂੰ ਇੱਕ ਮਿੰਟ ਮੇਰੀ ਗੱਲ ਸੁਣੋ ਭਾਜੀ, ਤੁਸੀਂ ਨਾ ਆ ਕੇ ਮੇਰੇ ਇੰਸਪੈਕਟਰ ਸਾਹਿਬ ਨੂੰ ਮਿਲ ਲਓ ਆ ਕੇ। ਭਾਜੀ, ਆ ਕੇ ਇੰਸਪੈਕਟਰ ਸਾਹਿਬ ਨੂੰ ਮਿਲ ਲਓ ਜੀ, ਤੁਹਾਨੂੰ ਸਾਰਾ ਕੁਝ ਤੋਂ ਜੋ ਵੀ ਤੁਹਾਨੂੰ ਚਾਹੀਦਾ ਮਿਲ ਜੂਗਾ।
ਵੀ- ਵੀਰ ਜੀ, ਉਹਨਾਂ ਨਾਲ ਤੁਸੀਂ ਤੁਸੀਂ ਆਏ ਸੀ, ਦੇਖੋ ਤੁਸੀਂ ਆਏ ਸੀ, ਤੁਹਾਡਾ ਪੱਖ ਲੈਣਾ ਚਾਹਿਆ ਤਾਂ ਤੁਹਾਨੂੰ ਫੋਨ ਕੀਤਾ। ਸਿੱਧੀਆਂ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ।
ਬਾਕੀ ਜੀ ਹੁਣ ਤਾਂ ਅੱਜ ਕੱਲ੍ਹ ਤਾਂ ਸਾਰੇ ਕੁਝ ਵੀਡੀਓਗ੍ਰਾਫੀ ਹੁੰਦੀ ਆ ਕਿ ਜਦੋਂ ਮਰਜ਼ੀ ਚੈੱਕ ਕਰ ਲਓ।
ਨਹੀਂ ਨਹੀਂ ਬ੍ਰਦਰ, ਤੁਹਾਡਾ ਤੇਰਾ ਤੁਹਾਡਾ ਉਸ ਵਾਰ ਇੱਕ ਉਮ, ਪੱਖ ਲੈਣਾ ਚਾਹ ਰਿਹਾ ਕਿ ਤੁਸੀਂ ਇੱਥੇ ਕਹਿੰਦੇ ਕਿ ਧੱਕਾ ਕੀਤਾ, ਸਾਰਾ ਦਿਨ ਇੱਥੇ ਤੁਸੀਂ ਮੌਜੂਦ ਰਹੇ ਔਰ ਤੁਸੀਂ ਕੋਈ ਸਮਾਨ ਵੀ ਚੱਕ ਲਿਆ ਕਰੋ, ਡੀ ਵੀ ਆਰ ਵੀ ਚੱਕ ਲਿਜਾਣਾ ਚਾਹੁੰਦੇ ਸੀ।
ਭਾਜੀ ਭਾਜੀ ਭਾਜੀ, ਧੱਕਾ ਦਾ ਹੁਣ ਦੇਖੋ, ਜਦੋਂ ਅਸੀਂ ਆਪਾਂ ਡਿਊਟੀ ਕਰਦੇ ਆ ਨਾ ਆਪਣੀ, ਤੇ ਜੇ ਅਸੀਂ ਕਿਸੇ ਨੂੰ ਕੋਈ ਅਹ, ਕੋਈ ਜੁਰਮ ਫੜਦੇ ਹਾਂ, ਉਹ ਲੋਕਾਂ ਨੂੰ ਧੱਕਾ ਹੀ ਲੱਗਦਾ ਹੁੰਦਾ।
ਹਾਂਜੀ ਵੀਰ ਜੀ, ਤੁਸੀਂ ਫੜੋ, ਮੈਂ ਤੁਹਾਡੇ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਇਹਦੇ ਵਾਸਤੇ ਅਸੀਂ ਸਾਡੀ ਕੋਈ ਸਾਡੇ ਕੋਈ ਮੈਂਟਲੀ ਇੰਟੈਂਸ਼ਨ ਇੱਦਾਂ ਦੀ ਨਹੀਂ ਹੁੰਦੀ ਵੀ ਕਿਸੇ ਦਾ ਨੁਕਸਾਨ ਕੀਤਾ ਜਾਵੇ।
ਮ- ਮੇਰੀ ਗੱਲ ਸੁਣ ਲਓ ਪਰ ਤੁਸੀਂ ਮੇਰੀ ਗੱਲ ਸੁਣ ਲਓ, ਕਿਹੜੀ ਗੱਲ ਮੈਂ ਕਹਿਣੀ ਚਾਹੁੰਦਾ, ਬਸ ਮੈਨੂੰ ਉਸੇ ਦਾ ਜਵਾਬ ਦੇ ਦਿਓ ਕਿ ਤੁਸੀਂ ਡੀ ਵੀ ਆਰ ਇੱਥੇ ਮੌਜੂਦ ਆਇਆ ਸੀ, ਡੀ ਵੀ ਆਰ ਜੋ ਕੈਮਰੇ ਦੀ ਕੁਝ ਫੋਟੋ ਤੁਸੀਂ ਡਿਲੀਟ ਕਰ ਗਏ?
ਕਿਹੜੇ ਕਿਹੜੇ ਡੀਵੀਆਰ ਜੀ?
ਇਹ ਵੀਰ ਜੀ ਮੈਂ- ਪਿੰਡ ਪਰਜੀਆਂ ਬਿਹਾਰੀਪੁਰ ਦੇ ਵਿੱਚ ਹੀ।
ਇਹਨਾਂ ਦੇ ਤਾਂ ਕੋਈ ਡੀਵੀਆਰ ਲੱਗਾ ਹੀ ਨਹੀਂ ਹੋਇਆ ਸੀ ਜਿਨ੍ਹਾਂ ਦੇ ਘਰੇ ਅਸੀਂ ਆਏ ਸੀਗੇ ਜੀ।
ਬਸ ਵੀਰ ਜੀ, ਇੰਨਾ ਹੀ ਪੁੱਛਣਾ ਚਾਹੁੰਦੇ ਸੀ ਕਿ ਪਿੰਡ 'ਚ ਤੁਸੀਂ ਕੋਈ ਵੀ ਨਹੀਂ ਦੁਬਾਰਾ ਤੁਸੀਂ ਨਹੀਂ ਆਏ, ਕੁਝ ਡਿਲੀਟ ਨਹੀਂ ਕੀਤਾ। ਇੰਨੇ ਤੁਹਾਡੀ ਮਿਹਰਬਾਨੀ, ਧੰਨਵਾਦ ਜੀ, thank you ਜੀ। ਤਾਂ ਇਹ ਗੋਲਡ ਸੀ ਜਿਸ ਦਾ ਅਸੀਂ ਬਿਆਨ ਦੇਖਿਆ। ਪਹਿਲਾਂ ਤਾਂ ਗੱਲ ਕਰਨ ਨਹੀਂ ਸੀ ਚਾਹੁੰਦੇ, ਪਰ ਉਸ ਤੋਂ ਬਾਅਦ ਉਹਨਾਂ ਨੇ ਫੋਨ ਕੱਟ।